ਜਿਹੜੀ ਦਸ ਤਰੀਕ ਹੈ, ਇਹ ਬਾਰਾਂ ਵਜੇ ਤੱਕ ਚੱਲਣੀ ਹੈ, ਠੀਕ ਹੈ। ਅਸੀਂ ਬਾਰਾਂ ਵਜੇ ਤੱਕ ਸ਼ਾਂਤ ਹਾਂ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵੀ ਉੱਥੇ ਨਹੀਂ ਸੀ, ਭਾਨੇ ਸਿੱਧੂ ਦੀਆਂ ਭੈਣ ਉਰੀਆਂ ਉਹ ਵੀ ਨਹੀਂ ਉੱਥੇ ਸੀ, ਉਹ ਕਹਿੰਦੇ ਹੈਡਮਾਸਟਰ ਨੇ ਸਕੂਲ 'ਚ ਹਾਜ਼ਰੀ ਆ ਉਹਨਾਂ ਦੀ, ਫਿਰ ਇਹਦਾ ਮਤਲਬ ਕਾਫੀ ਜਿਹੜੇ ਪਰਚੇ ਦੂਜੇ ਲੋਟ ਦੇ ਹੋਏ ਨੇ।
ਜੇ ਬਾਰਾਂ ਵਜੇ ਤੋਂ ਬਾਅਦ ਨਹੀਂ ਛੱਡਦੇ ਉਹ, ਸਾਡਾ ਕੋਈ ਵੱਡਾ ਸਟੈਪ ਹੋਊ ਜਥੇਬੰਦੀਆਂ ਦਾ। ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋਈ ਆ ਵੀ ਉਹ ਕਹਿੰਦੇ ਵੱਡਾ ਸਟੈਪ ਚੱਕਾਂਗੇ, ਫਿਰ ਛੋਟੇ ਨਾਲ ਨਹੀਂ ਸਰਨਾ। ਐਂ ਜੀ ਕਰਦਾ ਸੀ ਵੀ ਬਾਈ ਨੂੰ ਐਂ ਚੱਕ ਕੇ ਲੈ ਜਾ ਜਿਵੇਂ ਬਾਜ ਚੀਜ਼ ਲੈ ਕੇ ਜਾਂਦਾ ਹੁੰਦਾ, ਠੀਕ ਹੈ। ਇੰਨਾ ਕੁ ਜਨੂਨ ਆ ਬਾਈ ਆਪਣੇ 'ਚ, ਆਪਾਂ ਜਿੱਥੇ ਖੜ ਗਏ ਤਾਂ ਖੜ ਗਏ ਬਾਈ, ਪਰ ਧੱਕਾ ਨਹੀਂ ਚੱਲਣਾ ਸਕਦਾ।
ਖਬਰਾਂ ਦੇਖਦੇ ਹਾਂ ਕਿ ਉੱਥੇ ਫੁਲਕਾਰੀ ਪਾਈ ਹੋਈ ਸੀ ਜੀ, ਭਾਨੇ ਬਾਈ ਨੂੰ ਲੈ ਕੇ ਆਵਾਂਗੇ, ਟਰੈਕਟਰ ਤੇ ਲੈ ਕੇ ਆਵਾਂਗੇ, ਇਹਦੇ ਪਲਾਨ ਚੱਲ ਰਹੇ ਸੀ ਤੁਹਾਡੇ ਸਵੇਰ ਤੋਂ ਹੀ ਅੱਜ ਕਿ ਐਂ ਕਰਾਂਗੇ ਸਕੀਮ, ਬੜਬੜ ਟੋਲ ਪਲਾਜ਼ੇ ਤੋਂ ਲੈ ਕੇ ਆਵਾਂਗੇ ਜਾਂ ਇੱਧਰੋਂ ਲੈ ਆਵਾਂਗੇ, ਇਹ ਚੱਲ ਰਹੀਆਂ ਸੀ ਸਕੀਮਾਂ।
ਬਾਈ ਹੁਣ ਵੀ ਤਿਆਰੀ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਕੋਟ ਦੁੰਨਾ 'ਚ ਮੌਜੂਦ ਹਾਂ, ਭਾਨਾ ਸਿੱਧੂ ਦੇ ਘਰ 'ਚ। ਭਾਨਾ ਸਿੱਧੂ ਦੇ ਘਰ 'ਚ ਕਿਤੇ ਨਾ ਕਿਤੇ ਇੰਤਜ਼ਾਰ ਹੋ ਰਿਹਾ ਕਿ ਭਾਨੇ ਸਿੱਧੂ ਦੀ ਕਦੋਂ ਰਿਹਾਈ ਹੋਣੀ ਆ, ਅਤੇ ਪਿੰਡ ਕੋਟ ਦੁੰਨਾ ਦੇ ਸਰਪੰਚ ਸਰਬਜੀਤ ਸਿੰਘ ਸਰਬਾ ਸਾਡੇ ਨਾਲ ਮੌਜੂਦ ਨੇ, ਕਿਉਂਕਿ ਪਿਛਲੇ ਦਿਨੀ ਬੜਬਰ ਟੋਲ ਪਲਾਜ਼ਾ ਤੇ ਜੋ ਵੀ ਹੋਇਆ ਉਸ ਤੋਂ ਬਾਅਦ ਪਰਚੇ ਦਰਜ ਹੋਏ ਨੇ, ਕਾਫੀ ਸੈਂਕੜਿਆਂ ਦੀ ਗਿਣਤੀ 'ਚ ਕਿਤੇ ਨਾ ਕਿਤੇ ਪਰਚੇ ਦਰਜ ਕੀਤੇ ਨੇ ਪੰਜਾਬ ਪੁਲਿਸ ਨੇ। ਸੋ ਸਰਬਜੀਤ ਸਿੰਘ ਸਰਬਾ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਤੁਹਾਨੂੰ ਲੱਗਦਾ ਸੀ ਕਿ ਦਸ ਫਰਵਰੀ ਨੂੰ ਭਾਨੇ ਸਿੱਧੂ ਨੇ ਰਿਹਾ ਹੋ ਜਾਣਾ ਜੀ, ਬਾਹਰ ਆ ਜਾਣਾ, ਪਰ ਉਸ ਤੋਂ ਪਹਿਲਾਂ ਪਰਚੇ ਹੋਏ ਨੇ, ਬਾਏ ਨੇਮ ਤੁਹਾਡੇ ਤੇ ਵੀ ਪਰਚਾ ਹੋਇਆ, ਕਿਵੇਂ ਦੇਖਦੇ ਹੋ? ਪੁਲਿਸ ਪ੍ਰਸ਼ਾਸਨ ਨੇ ਵੱਡਾ ਝਟਕਾ ਦਿੱਤਾ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਬਾਈ ਸਤਿ ਸ਼੍ਰੀ ਅਕਾਲ। ਪੁਲਿਸ ਤੇ ਬਾਈ ਇਹ ਉਮੀਦ ਹੈ ਨਹੀਂ ਤੀ ਸਾਨੂੰ ਵੀ ਐਂ ਪੁਲਿਸ ਵੀ ਝੂਠੇ ਪਰਚੇ ਦੇ ਦਿੰਦੀ ਆ, ਪਰ ਮੇਰਾ ਪੁਲਿਸ ਨਾਲ ਇੰਨਾ ਕੁ ਲਗਾਅ ਬਾਈ, ਚਲੋ ਮੈਂ ਜਦੋਂ ਵੀ ਸਰਪੰਚ, ਮੈਨੂੰ ਪੰਦਰਾਂ ਸਾਲ ਹੋ ਗਏ ਮੈਂ ਲਗਾਤਾਰ ਚੋਣ ਲੜ ਰਿਹਾ ਕੋਟਦੂਨੇ ਪਿੰਡ 'ਚ, ਪਰ ਮੈਨੂੰ ਲੱਗਦਾ ਨਹੀਂ ਸੀ ਯਾਰ ਵੀ ਪੁਲਿਸ ਸਾਡੇ ਨਾਲ ਇਸ ਤਰ੍ਹਾਂ ਧੱਕਾ ਕਰ ਜੂਗੀ। ਮੈਂ ਅੱਜ ਤੱਕ ਯਾਰ ਪੁਲਿਸ ਤੋਂ ਕਿਤੇ ਮੁਕਰੀ ਨਹੀਂ ਖਾਧੀ, ਜੇ ਰਾਤ ਨੂੰ ਲੋੜ ਆ ਮੈਂ ਰਾਤ ਨੂੰ ਵੀ ਉੱਠ ਕੇ ਉਹਨਾਂ ਨਾਲ ਕਿਤੇ ਇਹ ਜਵਾਬ ਨਹੀਂ ਦਿੱਤਾ ਯਾਰ ਵੀ ਵੀ ਆਪਾਂ ਤੁਹਾਨੂੰ ਜਵਾਬ ਦੇ ਕਰ ਲਾਂਗੇ। ਹਾਂ
ਬਿਲਕੁਲ। ਵੈਸੇ ਉਸ ਦਿਨ ਫਿਰ ਕੀ ਗੱਲਬਾਤ ਹੋਈ? ਉਸ ਦਿਨ ਤੁਸੀਂ ਧਰਨੇ 'ਚ ਪਹੁੰਚ ਸਕੇ ਜਾਂ ਨਹੀਂ ਪਹੁੰਚ ਸਕੇ? ਪਹੁੰਚੇ ਤਾਂ ਨਹੀਂ?
ਨਹੀਂ, ਅਸੀਂ ਧਰਨੇ ਦੇ ਵਿੱਚ ਤਾਂ ਹੈ ਹੀ ਨਹੀਂ ਸੀ ਬਈ, ਅਸੀਂ ਤਾਂ ਮੰਗਵਾਲ ਤੋਂ ਚੱਕ ਕੇ ਸਾਨੂੰ ਬਾਲੀਏ ਥਾਣਾ 'ਚ ਰੱਖਿਆ ਗਿਆ, ਸੰਗਰੂਰ ਦੇ ਨਾਲ ਬਾਲੀਆਂ ਥਾਣੇ ਦਾ ਨਹੀਂਗਾ, ਉਹਦੇ 'ਚ ਰੱਖਿਆ ਗਿਆ ਬਈ ਸਾਨੂੰ ਅੱਠ ਸਾਢੇ ਅੱਠ ਦੇ ਤਕਰੀਬਨ ਉੱਥੇ ਤੇ ਅੱਠ ਸਾਢੇ ਅੱਠ ਵਜੇ ਸੱਦਿਆ ਸਾਨੂੰ।
ਠੀਕ ਹੈ।
ਹਾਂਜੀ ਬਾਈ।
ਨਹੀਂ, ਬੜਬਰ ਟੋਲ ਪਲਾਜ਼ਾ ਤੇ ਜਦੋਂ ਕਾਫੀ ਹੋਇਆ, ਕਿਤੇ ਨਾ ਕਿਤੇ ਅੱਗੇ ਵਧੇ ਨੇ ਜਿਹੜੇ ਨੌਜਵਾਨ ਨੇ, ਟਰੈਕਟਰ ਟਰਾਲੀਆਂ ਕੱਢੀਆਂ, ਉੱਥੇ ਝੜਪ ਵੀ ਹੋਈ ਆ ਪੁਲਿਸ ਨਾਲ, ਉੱਥੇ ਤੁਸੀਂ ਹੈ ਨਹੀਂ ਸੀ?
ਨਹੀਂ, ਉੱਥੇ ਹੈ ਨਹੀਂ ਸੀ ਬਈ ਆਪਾਂ। ਠੀਕ ਹੈ। ਹਾਂ, ਸਾਰੀ ਲੋਕੇਸ਼ਨ ਆ ਜਿਹੜੀ ਆਪਣੀ ਉੱਥੇ ਸੀਗੀ, ਉਹ ਕੋਠੀ 'ਚੋਂ ਸਾਨੂੰ ਫੜ ਕੇ ਲੈ ਕੇ ਆਏ ਨੇ ਤੇ ਫਿਰ ਸਾਨੂੰ ਬਾਲੀਆਂ ਥਾਣੇ 'ਚ ਰੱਖਿਆ ਗਿਆ ਬਾਈ। ਇਹ ਸਾਡੇ ਦਾ ਜਰਾ ਸਰ ਝੂਠਾ ਪਰਚਾ ਦਿੱਤਾ ਹੈ, ਠੀਕ ਹੈ। ਇਹ ਚੀਜ਼ ਨਿੰਦਣਯੋਗ ਹੈ, ਠੀਕ ਹੈ। ਜੇ ਪੁਲਿਸ ਇਸ ਤਰ੍ਹਾਂ ਪਰਚੇ ਝੂਠੇ ਦੇਣ ਲੱਗੀ ਤਾਂ ਪੁਲਿਸ ਤੇ ਕਿਸੇ ਨੇ ਯਕੀਨ ਨਹੀਂ ਕਰਨਾ ਬਾਈ।
ਬਿਲਕੁਲ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵੀ ਉੱਥੇ ਨਹੀਂ ਸੀ, ਭਾਨੇ ਸਿੱਧੂ ਦੀਆਂ ਭੈਣ ਉਰੀਆਂ ਉਹ ਵੀ ਨਹੀਂ ਉੱਥੇ ਸੀ, ਉਹ ਕਹਿੰਦੇ ਹੈਡਮਾਸਟਰ ਨੇ ਸਕੂਲ 'ਚ ਹਾਜ਼ਰੀ ਆ ਉਹਨਾਂ ਦੀ, ਫਿਰ ਇਹਦਾ ਮਤਲਬ ਕਾਫੀ ਜਿਹੜੇ ਪਰਚੇ ਦੂਜੇ ਲੋਟ ਦੇ ਹੋਏ ਨੇ।
ਹਾਂਜੀ, ਜਿਹੜੀਆਂ ਉਹ ਭੈਣ ਹੋ ਰਹੀਆਂ ਸੀ ਉਹ ਵੀ ਸਕੂਲ 'ਚ ਪੜ੍ਹਾਉਣ ਗਈ ਸੀ, ਉਹ ਦੂਜੀ ਪਾਲਾਂ ਭੈਣ ਸੀ ਉਹ ਪਟਿਆਲੇ ਸੀ, ਉਹਨਾਂ ਦੇ ਵੀ ਜਮਾਂ ਝੂਠਾ ਪਰਚਾ ਉਹਨਾਂ ਦੇ ਦਿੱਤਾ ਗਿਆ ਬਾਈ।
ਠੀਕ ਹੈ। ਭਾਨੇ ਸਿੱਧੂ ਦੇ ਪਿਤਾ ਜੀ ਉਹ ਵੀ ਘਰ ਹੀ ਹੋਣਗੇ ਕਿ ਉੱਥੇ ਗਏ ਹੋਏ ਸੀ?
ਹਾਂ, ਨਹੀਂ, ਉਹ ਉੱਥੇ ਗਏ ਹੋਏ ਸੀਗੇ।
ਠੀਕ ਹੈ,
ਹਾਂ, ਪਰ ਉਹਨਾਂ ਨੇ ਕੋਈ ਉਹ ਵਿਚਾਰੇ ਊਈਂ ਨਹੀਂ ਹੁੱਲੜਬਾਜੀ, ਉਹ ਤਾਂ ਸਾਨੂੰ ਪਤਾ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਕੰਮ ਹੋਇਆ ਪਿਆ ਉਹਦਾ ਵਿਚਾਰੇ ਦਾ, ਉਹ ਤਾਂ ਊਈਂ ਟੈਨਸ਼ਨਾਂ 'ਚ ਆ, ਉਹ ਕਿੱਥੇ ਕਿਸੇ ਦੇ ਕਿਰਪਾਨ ਮਾਰੂ ਹਨਾ, ਕਿੱਥੇ ਕਿਰਪਾਨਾਂ ਚੱਕਣ ਵਾਲਾ ਉਹ।
ਠੀਕ ਹੈ, ਠੀਕ ਹੈ।
ਹਾਂਜੀ ਬਾਈ,
ਬਿਲਕੁਲ। ਸਰਪੰਚ ਸਾਹਿਬ, ਅਸੀਂ ਦੇਖ ਰਹੇ ਹਾਂ ਕਿ ਭਾਨਾ ਸਿੱਧੂ ਦੇ ਦੋਸਤ ਨੇ, ਹਮਾਇਤੀ ਨੇ, ਸਾਰੇ ਪਹੁੰਚੇ ਹੋਏ ਨੇ, ਤੁਸੀਂ ਵੀ ਵੇਟ ਕਰ ਰਹੇ ਹੋ, ਇੰਤਜ਼ਾਰ ਕਰ ਰਹੇ ਹੋ। ਕੀ ਲੱਗਦਾ ਤੁਹਾਨੂੰ ਪੁਲਿਸ ਨੇ, ਪੁਲਿਸ ਪ੍ਰਸ਼ਾਸਨ ਨੇ ਇੰਨਾ ਲੇਟ ਕਿਉਂ ਕੀਤਾ? ਕਿਉਂਕਿ ਲੱਗਦਾ ਸੀ ਦਸ ਫਰਵਰੀ ਨੂੰ ਕਿ ਦਿਨੇ ਦਿਨੇ ਹੋ ਜੂ, ਹੁਣ ਤਾਂ ਰਾਤ ਹੋਣ ਵਾਲੀ ਹੋ ਗਈ ਜੀ।
ਗੱਲ ਇਹ ਆ ਵੀਰੇ, ਜਿਹੜੀ ਦਸ ਤਰੀਕ ਹੈ ਇਹ ਬਾਰਾਂ ਵਜੇ ਤੱਕ ਚੱਲਣੀ ਆ, ਠੀਕ ਹੈ।
ਠੀਕ ਹੈ,
ਅਸੀਂ ਬਾਰਾਂ ਵਜੇ ਤੱਕ ਸ਼ਾਂਤ ਹੈ ਵੀ ਸਾਨੂੰ ਹੁਣ ਪ੍ਰੋਗਰਾਮ ਦਿੱਤਾ, ਸਾਡੇ ਬੰਦੇ ਲੱਗੇ ਹੋਏ ਨੇ, ਡਿਊਟੀ ਟੀਮਾਂ ਲੱਗੀਆਂ ਹੋਈਆਂ ਨੇ, ਹੁਣ ਪ੍ਰੋਗਰਾਮ ਮਿਲਿਆ, ਹੁਣ ਮਿਲਿਆ, ਅਸੀਂ ਦੇਖੀ ਜਾਂਦੇ ਹਾਂ ਸਾਰਾ ਕੁਛ।
ਠੀਕ ਹੈ, ਠੀਕ ਹੈ,
ਉਦੋਂ ਉਸ ਤੋਂ ਬਾਅਦ ਜੇ ਬਾਰਾਂ ਵਜੇ ਤੋਂ ਬਾਅਦ ਨਹੀਂ ਛੱਡਦੇ ਉਹ, ਸਾਡਾ ਕੋਈ ਵੱਡਾ ਸਟੈਪ ਹੋਊ ਜਥੇਬੰਦੀਆਂ ਦਾ।
ਠੀਕ ਹੈ,
ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋਈ ਆ ਵੀ ਉਹ ਕਹਿੰਦੇ ਵੱਡਾ ਸਟੈਪ ਚੱਕਾਂਗੇ, ਫਿਰ ਛੋਟੇ ਨਾਲ ਨਹੀਂ ਸਰਨਾ।
ਠੀਕ ਹੈ,
ਦੇਖੋ, ਇੰਨੀਆਂ ਸਰਕਾਰਾਂ ਆਉਂਦੀਆਂ ਨੇ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਅੱਜ ਤੱਕ ਐਡੀ ਸਰਕਾਰ ਨਹੀਂ ਹੈਗੀ ਸੀ ਵੀ ਸਾਨੂੰ ਦੁੱਖ ਸਾਡੇ ਆਪਦੇ ਉੱਤੇ ਪਰਚੇ ਦਾ ਨਹੀਂ, ਸਾਨੂੰ ਦੁੱਖ ਹੈਗਾ ਸਾਡੀਆਂ ਭੈਣਾਂ ਦਾ, ਜਿਹੜਾ ਭੈਣਾਂ 'ਤੇ ਪਰਚਾ ਹੋਇਆ।
ਠੀਕ ਹੈ,
ਕਿਉਂ ਬਾਈ, ਜੇ ਤਾਂ ਅਸੀਂ ਅਸੀਂ ਝੂਠਾ ਵੀ ਝੱਲ ਲਾਂਗੇ ਬਾਈ, ਕੋਈ ਦਿੱਕਤ ਨਹੀਂ ਹੈਗੀ, ਜਦੋਂ ਖੜ੍ਹੇ ਹਾਂ ਤਾਂ ਖੜ੍ਹੇ ਹਾਂ ਤਾਂ ਖੜ੍ਹੇ ਹਾਂ। ਜਿਹੜੇ ਹਿਸਾਬ ਨਾਲ ਸਾਡੇ 'ਤੇ ਦਬਾਅ ਪਾਇਆ ਜਾਂ ਵੀ ਪਿੱਛੇ ਹਟ ਜਾਂਗੇ, ਤੁਸੀਂ ਮੈਨੂੰ ਐਂ ਦੱਸੋ ਬਾਈ, ਜਿਹੜੇ ਇੱਕ ਪਿੰਡ ਦੀ ਪੰਚਾਇਤ ਹੁੰਦੀ ਆ, ਪਿੰਡ ਦਾ ਸਰਪੰਚ ਹੁੰਦਾ, ਉਹਨੂੰ ਵੋਟਾਂ ਪਾ ਕੇ ਜਿੱਤੇ ਹੁੰਦੇ ਆਪਾਂ, ਲੋਕਤੰਤਰ ਬਣਾਉਂਦਾ ਉਹਨੂੰ, ਠੀਕ ਹੈ। ਉਹ ਬਾਈ ਜੇ ਮੇਰੇ ਪਿੰਡ ਦੇ ਮੇਰੇ ਪਿੰਡ ਦੇ ਬਦਨਾਮੀ ਹੋ ਗਈ, ਫਿਰ ਮੈਨੂੰ ਸਰਪੰਚ ਕਹਾਉਣ ਦਾ ਕੋਈ ਫਾਇਦਾ ਤਾਂ ਹੈ ਨਹੀਂ ਬਾਈ। ਮੈਂ ਤਾਂ ਬਾਈ ਜਿੱਦੇ ਬਾਈ ਚੱਕਿਆ, ਠੀਕ ਹੈ, ਦੂਜੇ ਦਿਨ ਹੀ ਰਾਤ ਨੂੰ ਐ ਮੰਨ ਲਓ ਵੀ ਪੰਜ ਵਜੇ ਹੀ ਮੈਂ ਪਹੁੰਚ ਗਿਆ ਸੀ ਉੱਥੇ, ਠੀਕ ਹੈ।
ਠੀਕ ਹੈ,
ਫਿਰ ਜਦੋਂ ਪੇਸ਼ੀ 'ਤੇ ਲੈ ਕੇ ਆਏ ਨੇ, ਉਦੋਂ ਹੀ ਬੋਲਿਆ ਮੈਂ, ਉਦੋਂ ਹੀ ਬਾਈ ਇੱਕ ਮੇਰੀ ਬਾਂਹ ਨਹੀਂ ਗਈ, ਐਂ ਜੀ ਕਰਦਾ ਸੀ ਵੀ ਬਾਈ ਨੂੰ ਐਂ ਚੱਕ ਕੇ ਲੈ ਜਾ ਜਿਵੇਂ ਬਾਜ ਚੀਜ਼ ਲੈ ਕੇ ਜਾਂਦਾ ਹੁੰਦਾ, ਠੀਕ ਹੈ।
ਠੀਕ ਹੈ,
ਇੰਨਾ ਕੁ ਜਨੂੰਨ ਆ ਬਾਈ ਆਪਣੇ 'ਚ, ਆਪਾਂ ਜਿੱਥੇ ਖੜ੍ਹ ਗਏ ਤਾਂ ਖੜ੍ਹ ਗਏ ਬਾਈ, ਪਰ ਧੱਕਾ ਨਹੀਂ ਚੱਲ ਸਕਦੇ।
ਠੀਕ ਹੈ।
ਹਾਂ,
ਬਿਲਕੁਲ। ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰਾਤ ਨੂੰ ਇੱਥੇ ਹੀ ਹੋ ਤੁਸੀਂ, ਫਿਰ ਵੇਟ ਹੋ ਰਹੀ ਹੈ ਲਗਾਤਾਰ ਕਿ ਬਾਰਾਂ ਵਜੇ ਤੋਂ ਬਾਅਦ ਹੋਊਗੀ ਗੱਲਬਾਤ, ਜੇ ਕੋਈ ਕਿਤੇ ਨਾ ਕਿਤੇ ਅੱਜ ਵੇਟ ਕਰਾਂਗੇ ਅਸੀਂ ਕਿ ਰਿਹਾਈ ਹੁੰਦੀ ਆ ਜਾਂ ਨਹੀਂ ਹੁੰਦੀ।
ਇੱਕ ਗੱਲ ਆ ਬਾਈ ਹੈ ਨਾ, ਸਾਨੂੰ ਪੁਲਿਸ ਪ੍ਰਸ਼ਾਸਨ 'ਤੇ ਸਰਕਾਰ 'ਤੇ ਜਿਹੜੇ ਸਾਡੇ ਲਿਖਤੀ ਰੂਪ ਹੋਏ ਨੇ, ਜੇ ਉਹ ਤੋਂ ਸਰਕਾਰ ਭੱਜਦੀ ਹੈ ਜਾਂ ਪ੍ਰਸ਼ਾਸਨ ਭੱਜਦਾ, ਮੇਰੇ ਲਈ ਇਦੋਂ ਨਿੰਦਣਯੋਗ ਚੀਜ਼ ਕੋਈ ਨਹੀਂ ਹੋਣੀ। ਕਿਉਂ ਲੋਕਾਂ ਨੂੰ ਬਈ ਵਿਸ਼ਵਾਸ ਤੋਂ ਸਭ ਤੋਂ ਵੱਡੀ ਗੱਲ ਹੁੰਦੀ ਹੈ ਵਿਸ਼ਵਾਸ ਦੀ। ਵਿਸ਼ਵਾਸ ਤੋਂ ਬਿਨਾਂ ਕੋਈ ਕੰਮ ਨਹੀਂ ਚੱਲਦਾ, ਯਕੀਨ ਤੋਂ ਬਿਨਾਂ ਕੋਈ ਕੰਮ ਨਹੀਂ ਚੱਲਦਾ, ਠੀਕ ਹੈ। ਜੇ ਸਰਕਾਰ ਦਾ ਪ੍ਰਸ਼ਾਸਨ ਦਾ ਇਹ ਵਿਸ਼ਵਾਸ ਉੱਠ ਗਿਆ, ਲੋਕਾਂ ਨੇ ਮੁੜ ਕੇ ਯਕੀਨ ਨਹੀਂ ਕਰਨਾ। ਬਹਾਨਾ ਤਾਂ ਕੋਈ ਗੱਲ ਨਹੀਂ, ਮਹੀਨੇ ਨੂੰ ਆਜੂ, ਦੋ ਮਹੀਨਿਆਂ ਨੂੰ, ਕੋਈ ਦਿੱਕਤ ਨਹੀਂ ਹੈਗੀ, ਪਰ ਲੋਕਾਂ ਤੇ ਲੋਕਾਂ ਨੇ ਪੁਲਿਸ ਤੇ ਪ੍ਰਸ਼ਾਸਨ ਤੇ ਕਿਸੇ ਤੇ ਯਕੀਨ ਨਹੀਂ ਕਰਨਾ ਬਈ, ਨਾ ਸਰਕਾਰ ਤੇ ਯਕੀਨ ਕਰਨਾ।
ਬਿਲਕੁਲ। ਵੈਸੇ ਭਾਨੇ ਬਾਈ ਦਾ ਟਰੈਕਟਰ ਦੇਖ ਰਹੇ ਸੀ ਅਸੀਂ, ਕਿਤੇ ਪਹਿਲਾਂ ਵੀ ਖਬਰਾਂ ਦੇਖਦੇ ਹਾਂ ਕਿ ਉਹਤੇ ਫੁਲਕਾਰੀ ਪਾਈ ਹੋਈ ਸੀ ਜੀ, ਭਾਨੇ ਬਾਈ ਨੂੰ ਲੈ ਕੇ ਆਵਾਂਗੇ, ਟਰੈਕਟਰ ਤੇ ਲੈ ਕੇ ਆਵਾਂਗੇ। ਇਹਦੇ ਪਲਾਨ ਚੱਲ ਰਹੇ ਸੀ ਤੁਹਾਡੇ ਸਵੇਰ ਤੋਂ ਹੀ ਅੱਜ ਕਿ ਐਂ ਕਰਾਂਗੇ ਸਕੀਮ, ਬੜਬੜ ਟੋਲ ਪਲਾਜ਼ੇ ਤੋਂ ਲੈ ਕੇ ਆਵਾਂਗੇ ਜਾਂ ਇੱਧਰੋਂ ਲੈ ਆਵਾਂਗੇ, ਇਹ ਚੱਲ ਰਹੀਆਂ ਸੀ ਸਕੀਮਾਂ।
ਬਾਈ ਹੁਣ ਵੀ ਤਿਆਰੀ ਹੈ, ਹੁਣ ਵੀ ਪੂਰੀ ਤਿਆਰੀ ਹੈ।
ਠੀਕ ਹੈ,
ਇਕੱਲਾ ਟਰੈਕਟਰ ਨਹੀਂ, ਟਰੱਕ ਵੀ ਸ਼ਿੰਗਾਰਿਆ ਹੋਇਆ, ਜਿਹਦੇ 'ਚ ਸਾਡੀਆਂ ਜਥੇਬੰਦੀਆਂ ਬੈਠਣਗੀਆਂ ਇਕੱਲੀਆਂ।
ਠੀਕ ਹੈ, ਠੀਕ ਹੈ।
ਹਾਂ, ਜਥੇਬੰਦੀਆਂ ਨੂੰ ਬਿਠਾ ਕੇ ਬਾਈ ਨੂੰ ਲੈ ਕੇ ਆਵਾਂਗੇ, ਪਰ ਸਾਡਾ ਮਨ ਮੰਨਦਾ ਵੀ ਆਊ ਬਾਈ, ਠੀਕ ਹੈ, ਯਕੀਨ ਹੈ। ਪਰ ਸਾਨੂੰ ਇਹ ਇਸ ਗੱਲ ਤੋਂ ਯਕੀਨ ਹੈ ਵੀ ਯਾਰ ਆਪਾਂ ਨੂੰ ਲਿਖ ਕੇ ਦਿੱਤਾ ਹੋਇਆ ਵੱਡੇ ਵੱਡੇ ਅਫਸਰਾਂ ਨੇ, ਹਨਾ। ਜੇ ਅਫਸਰ ਹੀ ਐਂ ਮੁੱਕਰਨ ਲੱਗ ਗਏ, ਨੀਵੀਆਂ ਅਫਸਰਾਂ ਦੇ ਪੈਣ ਲੱਗ ਗਈਆਂ, ਫਿਰ ਦੇਸ਼ ਨਹੀਂ ਚੱਲਣਾ ਬਾਈ। ਇਹ ਚੀਜ਼ ਹੈ।
ਠੀਕ ਹੈ।
ਅਸੀਂ ਇੱਕ ਹਫ਼ਤਾ ਖੜੇ ਆ, ਸਾਨੂੰ ਪਤਾ ਸਾਡਾ ਮਿੰਟ ਮਿੰਟ ਸਾ ਕਿਵੇਂ ਲੰਘਿਆ ਬਾਈ। ਆ ਜਿਹੜੀ ਦਸ ਤਰੀਕ ਲੈਤੀ ਆ ਅਸੀਂ, ਸਾਨੂੰ ਮਿੰਟ ਮਿੰਟ ਦਾ ਉਹ ਕਰਕੇ ਦੇਖ ਲਓ, ਸਾਨੂੰ ਪਤਾ ਯਾਰ ਵੀ ਅਸੀਂ ਕਿਵੇਂ ਲੰਘਾ ਰਹੇ, ਕਿਵੇਂ ਦਸ ਤਰੀਕ ਆਈ ਅੱਜ।
ਠੀਕ ਹੈ।
ਹਾਂਜੀ ਬਾਈ।
ਬਿਲਕੁਲ ਜੀ। ਸੋ ਪਿੰਡ ਕੋਟ ਦੁੰਨਾ ਭਾਨੇ ਸਿੱਧੂ ਦਾ ਪਿੰਡ ਆ, ਪਿੰਡ ਦੇ ਸਰਪੰਚ ਸਰਬਜੀਤ ਸਿੰਘ ਸਰਬਾ, ਜਿਨ੍ਹਾਂ ਦਾ ਕਹਿਣਾ ਕਿ ਭਾਨਾ ਸਿੱਧੂ ਬੇਗੁਨਾਹ, ਕਿਉਂਕਿ ਕਿਤੇ ਨਾ ਕਿਤੇ ਅਸੀਂ ਪ੍ਰੋਟੈਸਟ ਕੀਤੇ, ਪ੍ਰਦਰਸ਼ਨ ਕੀਤੇ, ਪਰਚੇ ਵੀ ਹੋਏ ਨੇ, ਪਰ ਵੇਟ ਹੋ ਰਹੀ ਸੀ ਕਿ ਦਸ ਫਰਵਰੀ ਕਦੋਂ ਆਵੇਗੀ, ਭਾਨਾ ਸਿੱਧੂ ਰਿਹਾ ਹੋਵੇਗਾ, ਅਤੇ ਹੁਣ ਇੰਤਜ਼ਾਰ ਕਰ ਰਹੇ ਨੇ ਕਿ ਉਸ ਤੋਂ ਬਾਅਦ ਅੱਜ ਦਾ ਦਿਨ ਆ ਜਿਹੜਾ ਦਸ ਫਰਵਰੀ ਆ, ਉਹ ਰਾਤ ਨੂੰ ਬਾਰਾਂ ਵਜੇ ਤੱਕ ਅਸੀਂ ਵੇਟ ਕਰਾਂਗੇ, ਉਸ ਤੋਂ ਬਾਅਦ ਸਾਡੇ ਆਗੂ ਨੇ ਅਸੀਂ ਵੱਡਾ ਪ੍ਰੋਟੈਸਟ ਕਰਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.
ਜਿਹੜੀ ਦਸ ਤਰੀਕ ਹੈ ਇਹ ਬਾਰਾਂ ਵਜੇ ਤੱਕ ਚੱਲਣੀ ਹੈ, ਠੀਕ ਹੈ। ਅਸੀਂ ਬਾਰਾਂ ਵਜੇ ਤੱਕ ਸ਼ਾਂਤ ਹਾਂ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵੀ ਉੱਥੇ ਨਹੀਂ ਸੀ, ਭਾਨੇ ਸਿੱਧੂ ਦੀਆਂ ਭੈਣ ਉਰੀਆਂ ਉਹ ਵੀ ਨਹੀਂ ਉੱਥੇ ਸੀ, ਉਹ ਕਹਿੰਦੇ ਹੈਡਮਾਸਟਰ ਨੇ ਸਕੂਲ 'ਚ ਹਾਜ਼ਰੀ ਆ ਉਹਨਾਂ ਦੀ, ਫਿਰ ਇਹਦਾ ਮਤਲਬ ਕਾਫੀ ਜਿਹੜੇ ਪਰਚੇ ਦੂਜੇ ਲੋਟ ਦੇ ਹੋਏ ਨੇ।
ਜੇ ਬਾਰਾਂ ਵਜੇ ਤੋਂ ਬਾਅਦ ਨਹੀਂ ਛੱਡਦੇ ਉਹ, ਸਾਡਾ ਕੋਈ ਵੱਡਾ ਸਟੈਪ ਹੋਊ ਜਥੇਬੰਦੀਆਂ ਨਾਲ। ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋਈ ਆ ਵੀ ਉਹ ਕਹਿੰਦੇ ਵੱਡਾ ਸਟੈਪ ਚੱਕਾਂਗੇ, ਫਿਰ ਛੋਟੇ ਨਾਲ ਨਹੀਂ ਸਰਨਾ। ਐਂ ਜੀ ਕਰਦਾ ਸੀ ਵੀ ਬਾਈ ਨੂੰ ਐਂ ਚੱਕ ਕੇ ਲੈ ਜਾ ਜਿਵੇਂ ਬਾਜ ਚੀਜ਼ ਲੈ ਕੇ ਜਾਂਦਾ ਹੁੰਦਾ, ਠੀਕ ਹੈ। ਇੰਨਾ ਕੁ ਜਨੂਨ ਆ ਬਾਈ ਆਪਣੇ 'ਚ, ਆਪਾਂ ਜਿੱਥੇ ਖੜ ਗਏ ਤਾਂ ਖੜ ਗਏ ਬਾਈ, ਪਰ ਧੱਕਾ ਨਹੀਂ ਚੱਲਣਾ ਸਕਦਾ।
ਖਬਰਾਂ ਦੇਖਦੇ ਹਾਂ ਕਿ ਉਹਦੇ ਫੁਲਕਾਰੀ ਪਾਈ ਹੋਈ ਸੀ ਜੀ, ਭਾਨੇ ਬਾਈ ਨੂੰ ਲੈ ਕੇ ਆਵਾਂਗੇ, ਟਰੈਕਟਰ ਤੇ ਲੈ ਕੇ ਆਵਾਂਗੇ, ਇਹਦੇ ਪਲਾਨ ਚੱਲ ਰਹੇ ਸੀ ਤੁਹਾਡੇ ਸਵੇਰ ਤੋਂ ਹੀ ਅੱਜ ਕਿ ਐਂ ਕਰਾਂਗੇ ਸਕੀਮ, ਬੜਬੜ ਟੋਲ ਪਲਾਜ਼ੇ ਤੋਂ ਲੈ ਕੇ ਆਵਾਂਗੇ ਜਾਂ ਇੱਧਰੋਂ ਲੈ ਆਵਾਂਗੇ, ਇਹ ਚੱਲ ਰਹੀਆਂ ਸੀ ਸਕੀਮਾਂ।
ਬਾਈ ਹੁਣ ਵੀ ਤਿਆਰੀ ਹੈ।